ਕੁਪੱਟੇ ਅਹੁਦੇ ਤੇ ਕੰਮ ਕੀਤਾ ਸੀ ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਰਹੀ ਸੀ ਡਕਟਰ ਸ਼੍ਰੀ ਦਮਦਮਾ ਸਾਹਿਬ ਦਾ ਮੈਂ 8 ਸਾਲ ਤੀ ਜਥੇਦਾਰ ਸੀ ਜੇ ਤੁਸੀ ਕਿਸੇ ਕੁਰਸੀ ਤੇ ਬੈਠੇ ਹੋ ਔਰ ਬੜੀ ਪੱਟੀ ਕੁਰਸੀ ਹੈ ਬੜੀ ਪਵਿੱਤਰ ਕੁਰਸੀ ਹੈ ਤੇ ਜੇ ਕੁਰਸੀ ਦੇ ਉੱਤੇ ਬੈਠਿਆਂ ਦੇ ਤੁਸੀਂ ਚੁੱਕੜ ਸੜਦੇ ਹੋ ਤੇ ਮਤ ਸਮਝੋ ਕਿ ਚੱਕੜ ਉਸ ਵਿਅਕਤੀ ਤੇ ਡਿੱਗ ਰਿਹਾ ਹੈ ਉਹ ਕੁਰਸੀ ਤੇ ਵੀ ਨਾਲ ਡਿੱਗਦਾ ਇਹਨਾਂ ਨੇ ਉਸ ਪਦਵੀ ਰੂਪੀ ਕੁਰਸੀ ਦੇ ਉੱਤੇ ਵੀ ਜਿਹੜਾ ਚੱਕਰ ਸੁੱਟਿਆ ਇਹਨਾਂ ਨੇ ਵੀ ਨਹੀਂ ਦੇਖਿਆ ਕਿ ਜਿਹੜੇ ਛੱਟੇ ਜਿਹੜੇ ਨੇ ਅਸੀਂ ਇਹਨਾਂ ਤੇ ਪਾ ਰਹੇ ਹਾਂ ਉਹਦੇ ਵਿੱਚੋਂ ਚੰਦ ਛੱਟੇ ਜਿਹੜੇ ਨੇ ਉਹ ਪਦਵੀ ਦੀ ਜਿਹੜੀ ਕੁਰਸੀ ਹੈ ਉਹਦੇ ਤੇ ਵੀ ਗੰਦਰੀ ਜਿਹੜੀ ਬੜੀ ਪੰਥ ਦੇ ਵਿੱਚ ਉੱਚੀ ਔਰ ਸੁੱਚੀ ਕੁਰਸੀ ਜਿਹੜੀ ਆ ਉਹ ਮੰਨੀ ਜਾਂਦੀ ਹੈ ਪਦਵੀ ਮੰਨੀ ਜਾਂਦੀ ਹੈ ਪੰਜਾਬ ਲਈ ਪੰਥ ਲਈ ਬਹੁਤ ਅੱਛੀ ਜਿਹੜੀ ਹੈ ਸ਼ੁਰੂਆਤ ਹੈ ਕਿ ਪੰਥ ਜਿਹੜਾ ਉਹ ਪਰਿਵਾਰਵਾਦੀ ਰਾਜਨੀਤੀ ਜਿਹੜੀ ਹੈ ਲੰਬੇ ਸਮੇਂ ਤੋਂ ਗਲਬਾ ਪਾਈ ਬੈਠੀ ਸੀ ਉਹਦੇ ਤੋਂ ਮੁਕਤ ਹੋਣ ਜਾ ਰਿਹਾ ਹੈ ਔਰ ਇਹ ਜ਼ਰੂਰੀ ਵੀ ਸੀ ਕਿਉਂਕਿ ਭਾਰਤ ਦੇ ਵਿੱਚ ਵੀ ਪਰਿਵਾਰਵਾਦੀ ਰਾਜਨੀਤੀ ਜਿਹੜੀ ਹੈ ਦੂਜੇ ਸੂਬਿਆਂ ਦੇ ਵਿੱਚ ਉਹ ਵੀ ਲਗਭਗ ਖਤਮ ਹੋ ਗਈ ਹੈ। ਹੁਣ ਪੰਜਾਬੀਆਂ ਨੇ ਪਰਿਵਾਰਵਾਦੀ ਰਾਜਨੀਤੀ ਤੇ ਨੀਤੀ ਤੋਂ ਮੁਕਤ ਹੋਣਾ ਹੈ। ਪੰਥ ਨੇ ਮੁਕਤ ਹੋਣਾ ਹੈ ਤੇ ਉਹਦੇ ਲਈ ਸਹੀ ਮਾਹੌਲ ਤਿਆਰ ਕਰਨਾ ਹੈ। ਅਸੀਂ ਪੰਥ ਕੋਲ ਜਾਣਾ ਹੈ, ਪੰਥ ਦੀ ਪੰਜਾਬੀਆਂ ਦੀ ਪ੍ਰਵਾਨਗੀ ਲੈਣੀ ਹੈ। ਜਦੋਂ ਪੰਥ ਔਰ ਪੰਜਾਬੀਆਂ ਨੇ ਪ੍ਰਵਾਨਗੀ ਦੇ ਦਿੱਤੀ ਫਿਰ ਚੋ ਨਿਸ਼ਾਨ ਦੂਜਾ ਤੀਜਾ ਸਭ ਸਾਡੇ ਆਪੇ ਪਿੱਛੇ ਪਿੱਛੇ ਕਰਨੀ ਚਾਹੀਦੀ। ਕਿਸੇ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਬਹੁਤ ਜਲਦ ਹੋਣੀਆਂ ਚਾਹੀਦੀਆਂ ਨੇ ਕਿੰਨੇ ਲੰਬੇ ਅਰਸੇ ਤੋਂ ਆਸਤੀ ਪੀ ਐਸ ਪੀ ਸੀ ਦੀਆਂ ਚੋਣਾਂ ਡਿਊ ਨੇ। ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ ਹੈ ਕਿਉਂ ਨਹੀਂ ਕਰਵਾ ਰਹੀ। ਬੜਾ ਹੁਗਾਰਾ ਮਿਲ ਰਿਹਾ ਹੈ ਬਹੁਤ ਸਾਰੇ ਜਿਹੜੇ ਲੀਡਰਸ ਨੇ ਜਾਂ ਲੋਗ ਨੇ ਉਹ ਸਾਡੇ ਨਾਲ ਕਾਫਲੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਉਤਸ਼ਾਹਤ ਨੇ ਔਰ ਲਗਾਤਾਰ ਹੀ ਸਾਡੇ ਨਾਲ ਸੰਪਰਕ ਬਣਾ ਰਹੇ ਨੇ। ਪਰ ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਲਈ ਪੰਥ ਲਈ ਬਹੁਤ ਅੱਛੀ ਜੜੀ ਹੈ ਸ਼ੁਰੂਆਤ ਹੈ ਕਿ ਪੰਥ ਜਿਹੜਾ ਉਹ ਪਰਿਵਾਰਵਾਦੀ ਰਾਜਨੀਤੀ ਜਿਹੜੀ ਹੈ ਲੰਬੇ ਸਮੇਂ ਤੋਂ ਗਲਬਾ ਪਾਈ ਬੈਠੀ ਸੀ ਉਹਦੇ ਤੋਂ ਮੁਕਤ ਹੋਣ ਜਾ ਰਿਹਾ ਹੈ ਪਰ ਇਹ ਜ਼ਰੂਰੀ ਵੀ ਸੀ ਕਿਉਂਕਿ ਭਾਰਤ ਦੇ ਵਿੱਚ ਵੀ ਪਰਿਵਾਰਵਾਦੀ ਰਾਜਨੀਤੀ ਜਿਹੜੀ ਹੈ ਦੂਜੇ ਸੂਬਿਆਂ ਦੇ ਵਿੱਚ ਉਹ ਵੀ ਲਗਭਗ ਖਤਮ ਹੋ ਗਈ ਹੈ ਤੇ ਪੰਜਾਬੀਆਂ ਨੇ ਪਰਿਵਾਰਵਾਦੀ ਰਾਜਨੀਤੀ ਦੇ ਨੀਤੀ ਤੋਂ ਮੁਕਤ ਹੋਣਾ ਪੰਥ ਨੇ ਮੁਕਤ ਹੋਣਾ ਉਹਦੇ ਲਈ ਸਹੀ ਮਾਹੌਲ ਤਿਆਰ ਕਰਦਾ ਮੈਂ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਬਿਆਨ ਨਹੀਂ ਦਿੰਦਾ ਮੈਂ ਤਾਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਉਹ ਗੱਲ ਕਰਦਾ ਜਿਹੜੀ ਪੰਥ ਦੇ ਹਿੱਤ ਚ ਹੈ ਪੰਜਾਬੀਆਂ ਦੇ ਹਿੱਤ ਚ ਹੈ ਜੀ ਉਹਨਾਂ ਨੇ ਮੈਨੂੰ ਦੇਖੋ ਮੈਂ ਇੱਕ ਵੱਡੇ ਅਹੁਦੇ ਤੇ ਕੰਮ ਕੀਤਾ ਸੀ ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਰਿਆ ਸੀ ਦੱਖਣ ਸ਼੍ਰੀ ਦਮਦਮਾ ਸਾਹਿਬ ਦਾ ਮੈਂ 8 ਸਾਲ ਤੋ ਜਥੇਦਾਰ ਸੀ ਜੇ ਤੁਸੀ ਕਿਸੇ ਏ ਕੁਰਸੀ ਤੇ ਬੈਠੇ ਹੋ ਔਰ ਬੜੀ ਪੱਟੀ ਕੁਰਸੀ ਹੈ ਬੜੀ ਪਵਿੱਤਰ ਕੁਰਸੀ ਹੈ ਤੇ ਜੇ ਕੁਰਸੀ ਦੇ ਉੱਤੇ ਬੈਠਿਆਂ ਦੇ ਤੁਸੀਂ ਚੁੱਕੜ ਸੁੱਟੇ ਹੋ ਤੇ ਮਤ ਸਮਝੋ ਕਿ ਚੱਕੜ ਉਸ ਵਿਅਕਤੀ ਤੇ ਡਿੱਗ ਰਿਹਾ ਉਹ ਕੁਰਸੀ ਤੇ ਵੀ ਨਾਲ ਡਿੱਗਦਾ ਇਹਨਾਂ ਨੇ ਉਸ ਪਦਵੀ ਰੂਪੀ ਕੁਰਸੀ ਦੇ ਉੱਤੇ ਵੀ ਜਿਹੜਾ ਚੱਕੜ ਸੁੱਟਿਆ ਇਹਨਾਂ ਨੇ ਵੀ ਨਹੀਂ ਦੇਖਿਆ ਕਿ ਜਿਹੜੇ ਛੱਟੇ ਜਿਹੜੇ ਨੇ ਅਸੀਂ ਇਹਨਾਂ ਤੇ ਪਾ ਰਹੇ ਹਾਂ ਉਹਦੇ ਵਿੱਚੋਂ ਚੰਦ ਛੱਟੇ ਜਿਹੜੇ ਨੇ ਉਹ ਪਦਵੀ ਦੀ ਜਿਹੜੀ ਕੁਰਸੀ ਹੈ ਉਹਦੇ ਤੇ ਵੀ ਡਿੱਗਣ ਦੇ ਜਿਹੜੀ ਬੜੀ ਪੰਥ ਦੇ ਵਿੱਚ ਉੱਚੀ ਔਰ ਸੁੱਚੀ ਕੁਰਸੀ ਜਿਹੜੀ ਆ ਉਹ ਮੰਨੀ ਜਾਂਦੀ ਹੈ ਪਦਵੀ ਮੰਨੀ ਜਾਂਦੀ ਹੈ ਕੋ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਜਿਹੋ ਜਿਨ੍ਹਾਂ ਲੋਕਾਂ ਦਾ ਜਿਹੋ ਜਿਹਾ ਸੁਭਾਅ ਹੁੰਦਾ ਹੈ ਜਿਹੋ ਜੀ ਉਹਨਾਂ ਦੀ ਕਰੈਕਟਰ ਹੁੰਦਾ ਹੈ ਉਹ ਜਿਹੋ ਉਹਨਾਂ ਦੀ ਬੋਲਬਾਣੀ ਹੁੰਦੀ ਆ ਆਪਾਂ ਕਿਸੇ ਨੂੰ ਰੋਕ ਥੋੜੀ ਸਕਦੇ ਸਾਨੂੰ ਕਿਰਪਾ ਕਰੀ ਸਿੱਖਾਂ ਦੀ ਧੜਿਆਂ ਨੂੰ ਤਾਂ ਅਸੀਂ ਨਾਲ ਲੈ ਕੇ ਚੱਲਣ ਦਾ ਯਤਨ ਕਰਾਂਗੇ ਨਹੀਂ ਕੱਲ ਪੋਲਿਟੀਕਲ ਪਾਰਟੀਆਂ ਦੀ ਤਾਂ ਪੋਲਿਟੀਕਲ ਪਾਰਟੀਆਂ ਦੇ ਮੈਂ ਸਮਝਦਾ ਕਿ ਜੇ ਸਾਨੂੰ ਪੰਜਾਬੀ ਔਰ ਪੰਥ ਤਾਕਤ ਦੇ ਦਿੰਦੇ ਆ ਸਾਨੂੰ ਕਿਸੇ ਸਾਰੇ ਦੀ ਲੋੜ ਹੀ ਨਾ ਪਵੇ ਔਰ ਪਾਰਟੀ ਦੇਖੇ ਨਾ ਹੋਵੇਗਾ ਅਸੀਂ ਪੰਤ ਕੋਲ ਜਾਣਾ ਹੈ ਪੰਤ ਦੀ ਪੰਜਾਬੀਆਂ ਦੀ ਪਰਵਾਨਗੀ ਲੈਣੀ ਜਦੋਂ ਪੰਤਔਰ ਪੰਜਾਬੀਆਂ ਨੇ ਪਰਵਾਨਗੀ ਦੇ ਦਿੱਤੀ ਫਿਰ ਚੋ ਨਿਸ਼ਾਨ ਦੂਜਾ ਤੀਜਾ ਸਭ ਸਾਡੇ ਆਪੇ ਪਿੱਛੇ ਪਿੱਛੇ ਕਰਨੇ ਨੇ ਕਿਸੇ ਦਿਨ ਚੋਣਾ ਹੋਣੀ ਚਾਹੀਦੀਆਂ ਨੇ ਬਹੁਤ ਜਲਦ ਹੋਣੀ ਚਾਹੀਦੀਆਂ ਨੇ ਕਿੰਨੇ ਲੰਬੇ ਅਰਸੇ ਤੋਂ ਆਸਤੀ ਪੀ ਸੀ ਪੀ ਦੀਆਂ ਚੋਣਾ ਡਿਊ ਨੇ ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ ਹੈ ਕਿਉਂ ਨਹੀਂ ਕਰਾਉਂਦੇ